ਲੈ ਵਿਚੋਲਣ ਹਜੇ ਆਈ ਹੋਈ ਨੇ ਮੁੰਡਾ ਲੈ ਕੇ। ਅੱਜ ਭੈਣੇ, ਅੱਜ ਲੰਘਿਓ।
ਇਹ ਹੈ ਭੈਣੇ ਉਹ ਮੁੰਡਾ ਜਿਹਦੇ ਬਾਰੇ ਮੈਂ ਦੱਸ ਪਾਈ ਸੀ ਤੁਹਾਡੀ ਕੁੜੀ ਬਾਰੇ।
ਮੁੰਡਾ ਤਾਂ ਬੜਾ ਹੀ ਸੋਹਣਾ ਹੈ। ਵਾਲ ਅਸਲੀ ਨੇ ਇਹਦੇ?
ਅਸਲ ਹੋਈ ਆ, ਹੋਰ ਤੁਹਾਡੀ ਬੁੜੀ ਦੇ ਪੱਟ ਕੇ ਲਾਏ ਆ।
ਮੁੰਡਾ ਤਾਂ ਮੈਨੂੰ ਬੜਾ ਹੀ ਪਸੰਦ ਹੈ।
ਭੈਣੇ, ਵਿਆਹ ਤੂੰ ਕਰਾਉਣਾ, ਕੁੜੀ ਨੂੰ ਤਾਂ ਪੁੱਛ ਲੈ।
ਉਵੇਂ ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਸਾਡੇ ਵੱਲੋਂ ਰਿਸ਼ਤੇ ਨੂੰ ਹਾਂ ਹੈ।
ਭੈਣੇ, ਇੱਕ ਵਾਰ ਬਾਈ ਨਾਲ ਸਲਾਹ ਕਰ ਲੈਂਦੀ।
ਹੂੰ, ਉਹਦੇ ਨਾਲ ਕੀ ਸਲਾਹ ਕਰਨੀ ਹੈ? ਉਹਨੂੰ ਤਾਂ ਮੈਂ ਜੁੱਤੀ ਥੱਲੇ ਰੱਖਦੀ ਆ।
ਦੇਖ ਲੈ, ਕਿੰਨਾ ਸੋਹਣਾ ਘਰ ਲੱਭ ਕੇ ਦਿੱਤਾ ਤੈਨੂੰ।
ਨਾ ਸੋਹਣੇ ਨੂੰ ਭਾਬੀ, ਮੈਂ ਇੱਥੇ ਰਹਿਣਾ, ਤੁਸੀਂ ਕੁੜੀ ਨੂੰ ਬੁਲਾਓ। ਹੰ।
ਭੈਣੇ, ਕੁੜੀ ਨੂੰ ਬੁਲਾ ਲੈਂਦੇ।
ਨੀ ਸੋਮਣ, ਆ ਜਾ। ਉਹ ਭੈਣੇ ਹੌਲੀ ਹੌਲੀ ਆਊਗੀ, ਉਹਦਾ ਨਾ ਪੈਰ ਭਾਰੀ ਹੈ।
ਕਮਾਲ ਕਰਤੀ ਭਾਬੀ ਤੂੰ, ਇਹੋ ਜੀ ਕੁੜੀ ਲੱਭੀ, ਹੁਣ ਜੰਦ ਕੋਈ ਵੰਡ ਲਈ ਲੋਹੜੀ ਜਾ ਕੇ ਜਵਾਕ ਦੀ।
ਵੀ ਤੁਸੀਂ ਗਲਤ ਸਮਝ ਗਏ, ਉਹਦੇ ਨਾਲ ਕੱਲ ਪੈਰ ਤੇ ਸੱਟ ਲੱਗ ਗਈ ਸੀ, ਸੋਜ ਨਾਲ ਭਾਰੀ ਹੋ ਗਿਆ ਉਹਦਾ ਪੈਰ।
ਅੱਛਾ, ਸੋਚ ਨਾਲ ਵੀ ਹੋ ਜਾਂਦਾ, ਮੈਂ ਤਾਂ ਕੁਝ ਹੋਰ ਹੀ ਸਮਝ ਗਿਆ ਸੀ। ਫੇਰ ਤਾਂ ਚਾਹੇ ਦੋਨੇ ਪੈਰ ਭਾਰੀ ਹੋਣ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਕੁੜੀ ਬੁਲਾਓ।